ਚਾਈਨਾ ਡੋਰ ਦਾ ਕਹਿਰ, ਚਾਰ ਚੁਫੇਰੇ ਖਬਰਾਂ ਮਿਲ ਰਹੀਆਂ ਨੇ। ਪਹਿਲੀ ਖਬਰ ਦੀ ਸਿਆਹੀ ਨਹੀਂ ਸੁੱਕਦੀ ਤੇ ਅਗਲੀ ਆ ਜਾਂਦੀ ਹੈ। ਪੰਜਾਬ ਭਰ ਦੇ ਵਿੱਚ ਚਾਈਨਾ ਡੋਰ ਦੀ ਦਹਿਸ਼ਤ ਹੈ। ਬਹੁਤ ਸਾਰੇ ਲੋਕਾਂ ਨੂੰ ਘਰੋਂ ਨਿਕਲਣ ਤੋਂ ਪਹਿਲਾਂ ਸੋਚਣਾ ਪੈਂਦਾ ਕਿ ਕਿਤੇ ਮੁਸ਼ਕਲ ਵਿੱਚ ਨਾ ਫਸ ਜਾਈਏ। ਰੋਜ਼ ਕੋਈ ਨਾ ਕੋਈ ਵਿਅਕਤੀ ਜਾਂ ਕੋਈ ਪਸ਼ੂ ਜਾਂ ਕੋਈ ਪੰਛੀ ਇਹ ਚਾਈਨਾ ਡੋਰ ਦੀ ਲਪੇਟ ਵਿੱਚ ਆਉਂਦਾ ਹੈ। ਹੁਣ ਇਹਦੀ ਰੋਕਥਾਮ ਦੇ ਵਾਸਤੇ ਨਾਭਾ ਵਿਖੇ ਅਕਾਲੀ ਦਲ ਸੁਤੰਤਰ ਦੇ ਕੌਮੀ ਪ੍ਰਧਾਨ ਪਰਮਜੀਤ ਸਿੰਘ ਸਹੌਲੀ ਦੀ ਅਗਵਾਈ ਦੇ ਵਿੱਚ ਚਾਈਨਾ ਡੋਰ ਭਾਵ ਇਸ ਖੂਨੀ ਡੋਰ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ ਹੈ। ਪ੍ਰਦਰਸ਼ਨ ਕਰਕੇ ਪੰਜਾਬ ਪ੍ਰਦੂਸ਼ਣ ਬੋਰਡ ਦੇ ਚੇਅਰਮੈਨ ਦਾ ਪੁਤਲਾ ਵੀ ਸਾੜਿਆ ਗਿਆ ਹੈ। ਸਹੌਲੀ ਨੇ ਚਾਈਨਾ ਡੋਰ ਵੇਚਣ ਵਾਲਿਆਂ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਹੈ ਅਤੇ ਨਾਭਾ ਦੇ ਐਸਐਚਓ ਨੇ ਵੀ ਕਿਹਾ ਕਿ ਕਾਨੂੰਨ ਢਿੱਲੇ ਨੇ, ਅਸੀਂ ਪਰਚੇ ਵੀ ਦਰਜ ਕਰ ਲੈਂਦੇ ਹਾਂ, ਪਰ ਨਾਲ ਦੀ ਨਾਲ ਉਹਨਾਂ ਨੂੰ ਜ਼ਮਾਨਤ ਮਿਲ ਜਾਂਦੀ ਹੈ।
ਅਕਾਲੀ ਦਲ ਸੁਤੰਤਰ ਜਿਹੜਾ ਹਮੇਸ਼ਾ ਭਖਦੇ ਮੁੱਦੇ ਸੰਗਤਾਂ 'ਚ, ਲੋਕਾਂ 'ਚ ਮੀਡੀਏ ਰਾਹੀਂ ਉਭਾਰਦਾ ਤੇ ਜਨਤਕ ਤੌਰ ਤੇ ਸੜਕਾਂ ਤੇ ਲੋਕਾਂ ਨੂੰ ਜਗਾਉਂਦਾ ਹੈ, ਉਹਦਾ ਕਾਰਨ ਇਹ ਹੈ ਕਿ ਬਸੰਤ ਪੰਚਮੀ ਨੇੜੇ ਆ ਰਹੀ ਹੈ। ਇਹ ਦਿਨਾਂ 'ਚ ਜਾ ਕੇ ਜਿਵੇਂ ਲੋਕ ਨਸ਼ਾ ਵੇਚਦੇ ਨੇ ਨਾ, ਦੂਜੇ ਬੰਨੇ ਦੋ ਨੰਬਰ ਕੰਮ ਕਰਦੇ ਨੇ, ਇਹ ਵੀ ਇੱਕ ਨਵਾਂ ਪੜਾਅ ਆ ਗਿਆ ਕਿ ਗੋਰਖ ਧੰਦਾ, ਕਿ ਚਾਈਨਾ ਡੋਰ। ਆਮ ਪਤੰਗਬਾਜ਼ੀ ਅੱਜ ਤੋਂ ਨਹੀਂ, ਲੰਮੇ ਅਰਸੇ ਤੋਂ ਹੁੰਦੀ ਹੈ, ਕਿਸੇ ਨੇ ਕਦੇ ਇਤਰਾਜ਼ ਨਹੀਂ ਕਰਿਆ, ਹੁੰਦੀ ਰਹੇ। ਪਰ ਹੁਣ ਜਿਹੜੀ ਨੌ ਮੁਰਾਦ ਬਿਮਾਰੀ ਕਿਹੜੀ ਫੈਕਟਰੀ 'ਚ ਬਣਦੀ ਹੈ, ਕਿੱਥੇ ਬਣਦੀ ਹੈ ਚਾਈਨਾ ਡੋਰ, ਸਰਕਾਰਾਂ ਪਈਆਂ ਨੇ ਸੁੱਤੀਆਂ। ਉਹਨਾਂ ਨਾਲ ਆ ਜਿਹੜੀਆਂ ਤੁਸੀਂ ਫੋਟੋਆਂ ਦੇਖਦੇ ਹੋ, ਇਸ ਤਰ੍ਹਾਂ ਸਾਡੇ ਲੋਕਾਂ ਦੀ, ਸਾਡੇ ਬੱਚਿਆਂ ਦੀ ਜਾਨ ਮਾਲ ਇੰਨੀ ਖਤਰੇ 'ਚ ਚਲੀ ਗਈ ਕਿ ਡਾਕਟਰ ਨੇ ਜਿਹੜੀ ਪਟਿਆਲੇ ਬੀਬੀ ਦਾਖਲ ਹੋਈ ਆ, ਉਹਦੇ ਗਰਦਨ 'ਚ ਐ ਹੱਥ ਪਾ ਕੇ ਦਿਖਾਇਆ, ਗਰਦਨ 'ਚ ਹੱਥ ਤੱਕ ਪੈ ਰਿਹਾ ਹੈ। ਇਹ ਦੁਖਾਂਤ ਸਾਰਾ ਅਸੀਂ ਸਿਰਫ ਚਾਰ ਪੈਸੇ ਬਣਾਉਣ ਦੇ ਬਾਰੇ ਵੀ ਸੌ ਡੇਢ ਸੌ ਦਾ ਗੁੱਟਾ ਆਇਆ, ਪੰਜ ਪੰਜ ਸੱਤ ਸੱਤ ਸੌ ਦਾ ਵੇਚਤਾ ਸਾਡੇ ਲੋਕਾਂ ਨੂੰ। ਇਹ ਕਰਦੇ ਸਾਡੇ ਚੋਂ ਹੀ ਨੇ। ਮੈਂ ਤਾੜਨਾ ਦਿੰਦਾ ਕਿ ਜਿਵੇਂ ਨਸ਼ੇ ਵਾਲੇ ਸੌਦਾਗਰਾਂ ਨੂੰ ਸਰਕਾਰ ਫੜ ਫੜ ਤੁੰਨਦੀ ਆ, ਇਸੇ ਤਰ੍ਹਾਂ ਚਾਈਨਾ ਡੋਰ ਵਾਲਿਆਂ ਨੂੰ ਇਹ ਨਹੀਂ ਹੈ ਫੜ ਕੇ ਬਾਅਦ ਚ ਲਿਆਉਂਦੇ ਨੇ ਥਾਣੇ ਵਾਲੇ, ਪਹਿਲਾਂ ਜ਼ਮਾਨਤ ਕਹਿੰਦੇ ਨੇ ਤੇਰੀ ਭਰ ਲਈ ਆ ਜਾ। ਇਹ ਜਿਹੜਾ ਅੰਦਰੂਨੀ ਗੋਰਖ ਧੰਦਾ, ਇਹ ਵੀ ਲੋਕਾਂ 'ਚ ਜਨਤਕ ਹੋ ਗਿਆ, ਇਹ ਬੰਦ ਹੋਣਾ ਚਾਹੀਦਾ। ਪਹਿਲਾਂ ਅਸੀਂ ਮਿਲਾਵਟਖੋਰਾਂ ਨੂੰ ਤਿਉਹਾਰਾਂ ਦੇ ਸਮੇਂ ਉਹਨਾਂ ਨੂੰ ਕਹਿੰਦੇ ਆ ਵੀ ਇਹਨਾਂ ਨੂੰ ਫੜੋ, ਮਿਲਾਵਟਖੋਰਾਂ ਵਾਲਾ ਮਹਿਕਮਾ ਸੁੱਤਾ ਰਹਿੰਦਾ, ਉਹ ਤਨਖਾਹਾਂ ਲੈਂਦੀਆਂ ਨੇ, ਸਾਡੇ ਜੇਬਾਂ 'ਚੋਂ ਜਾਂਦੀਆਂ ਨੇ, ਉਹ ਕਦੇ ਹੁਣ ਬਿਨਾਂ ਤਿਉਹਾਰ ਤੋਂ ਉਹ ਛਾਪਾ ਨਹੀਂ ਮਾਰਨਗੇ। ਇਸੇ ਤਰ੍ਹਾਂ ਚਾਈਨਾ ਡੋਰ ਵਾਲੇ ਇਹ ਤੁਹਾਨੂੰ ਹੁਣ ਦੇਖਣਗੇ, ਚਾਈਨਾ ਡੋਰ ਤਾਂ ਨਾਭੇ 'ਚ ਵੀ ਆ ਗਈ, ਸਾਰੇ ਪੰਜਾਬ 'ਚ ਕੀ ਮੈਨੂੰ ਲੱਗਦਾ ਇੰਡੀਆ 'ਚ ਆ ਗਈ ਹੋਣੀ ਹੈ, ਜਿੱਥੇ ਜਿੱਥੇ ਤਿਉਹਾਰ ਮਨਾਇਆ ਜਾਂਦਾ, ਇਹਨੂੰ ਤਿਉਹਾਰ ਕਹਿੰਦੇ ਨੇ। ਪਰ ਨੌ ਮੁਰਾਦ ਬਿਮਾਰੀ ਜਿਹੜੀਆਂ ਜਾਨਾਂ ਲੈਂਦੀ ਹੈ, ਉਹਦੇ ਲਈ ਇੱਥੋਂ ਦੇ ਪ੍ਰਸ਼ਾਸਨ ਨੂੰ ਵੀ ਅਸੀਂ ਆਪਣਾ ਘਰ ਤਾਂ ਸੰਵਾਰ ਲਈਏ। ਉਹਨਾਂ ਨੂੰ ਕਹਿਣਾ ਚਾਹੁੰਦੇ ਆ ਕਿ ਇੱਥੋਂ ਦੀ ਸਾਰੇ ਜਿੰਨੇ ਜ਼ਿੰਮੇਵਾਰ ਬੰਦੇ ਨੇ, ਮਿਊਨਿਸਪਲ ਕਮੇਟੀ ਦਾ ਪ੍ਰਧਾਨ ਹੋਇਆ, ਉਹ ਆਪਣੇ ਸਾਰੇ ਐਮਸੀਆਂ ਦੀ ਮੀਟਿੰਗ ਬੁਲਾਵੇ, ਮੀਟਿੰਗ ਬੁਲਾ ਕੇ ਉਹਨਾਂ ਨੂੰ ਕਹੇ ਵੀ ਆਪਦੇ ਆਪਦੇ ਮੁਹੱਲੇ 'ਚ ਗੌਰ ਕਰੋ ਭਾਈ। ਦੂਜੇ ਬੰਨੇ ਆਟੋ ਰਕਸ਼ਾ ਲਾ ਕੇ ਹੋਰ ਮਿਆਦੀ ਤਾਂ ਆਹ ਆ ਗਿਆ ਜੀ, ਆਹ ਆ ਗਿਆ ਕਰੀ ਜਾਂਦੇ ਨੇ। ਇਹ ਵੀ ਕਿਰਪਾ ਕਰਨ ਕਿ ਇਹਦੇ ਲਈ ਵੀ ਸਪੀਕਰ 'ਚ ਸਾਰੇ ਲੋਕਾਂ ਨੂੰ ਬੁਲਾਉਣ ਕਿ ਜੇ ਕਿਸੇ ਦੇ ਕੋਠੇ ਤੇ ਕੋਈ ਚੜਿਆ ਵਾ, ਬੱਚਾ ਕੋਈ ਦੇਖ ਲਿਆ ਚਾਈਨਾ ਡੋਰ ਦਾ ਪਤੰਗ ਚੜਾਉਂਦਾ ਫੜਿਆ ਗਿਆ, ਉਹ ਕੋਠੇ ਦਾ ਜਿਹਦੇ ਜਿਹਦਾ ਘਰ ਹੈ ਉਹਦੇ ਤੇ ਕਾਰਵਾਈ। ਉਹ ਬੱਚਾ ਬੱਚੇ ਨੂੰ ਫੜ ਕੇ ਪੁੱਛੋ ਵੀ ਕਿੱਥੋਂ ਲੈ ਕੇ ਆਇਆ, ਜੋ ਜਿਹੜੇ ਦੁਕਾਨਦਾਰ ਤੋਂ ਲੈ ਕੇ ਆਇਆ ਉਹਦੇ ਤੇ ਕਾਰਵਾਈ। ਕਾਨੂੰਨ ਵੀ ਸਰਕਾਰ ਪੰਜਾਬ ਦੀ ਸਾਡੀ ਹੈ, ਆਮ ਆਦਮੀ ਦੀ ਹੈ, ਇਹ ਕਾਨੂੰਨ ਵੀ ਸਖਤ ਬਣਾਵੇ ਜਿਹਦੇ ਨਾਲ ਘੱਟੋ ਘੱਟ ਬੰਦਾ ਸਾਲ ਛੇ ਮਹੀਨੇ ਅੰਦਰ ਰਹੇ, ਉਹ ਤੋਂ ਬਿਨਾਂ ਕੇਸ ਚੱਲੇ ਤੇ ਉਹਨੂੰ ਫਾਂਸੀ ਤੱਕ ਲੈ ਕੇ ਜਾਣ, ਵੀਹ ਸਾਲ ਦੀ ਉਮਰ ਕੈਦ ਹੋਵੇ, ਉਹ ਜਾਨ ਲੈ ਰਿਹਾ ਨਾ ਇੱਕ ਬੰਦੇ ਦੀ।
ਕਿਤੇ ਨਾ ਕਿਤੇ ਮਾਂ-ਬਾਪ ਵੀ, ਜਿਵੇਂ ਮਾਂ-ਬਾਪ ਨੂੰ ਤਾਂ ਪਤਾ ਹੀ ਹੁੰਦਾ ਵੀ ਚਾਈਨਾ ਡੋਰ ਲੈ ਕੇ ਆ ਰਿਹਾ ਸਾਡਾ ਮੁੰਡਾ।
ਮੈਂ ਕਹਿ ਰਿਹਾ ਜਿਹਦੇ ਕੋਠੇ ਤੇ ਚੜਾਉਂਦਾ ਉਹ ਵੀ ਤੇ ਮਾਂ ਪਿਓ ਵੀ। ਦੂਜੇ ਬੰਨੇ ਜਿਹੜਾ ਪ੍ਰਸ਼ਾਸਨ ਹੈ ਉਹ ਟੀਚਰਾਂ ਦੀ ਵੀ ਡਿਊਟੀ ਲਾਵੇ, ਜਿੰਨਾ ਬੱਚਾ ਟੀਚਰ ਦੀ ਮੰਨਦਾ ਓਨੇ ਮਾਂ ਪਿਓ ਦੀ ਨਹੀਂ ਮੰਨਦਾ। ਸਕੂਲਾਂ ਕਾਲਜਾਂ 'ਚ ਜਾਗਰਤੀ ਪੈਦਾ ਕਰਨ, ਜਿਹੜੇ ਆਹ ਦਿਨ ਨੇ ਇਹਨਾਂ 'ਚ ਕੀਮਤੀ ਜਾਨਾਂ ਬਚਾਉਣ ਦੀ ਲੋੜ ਆ।
ਪੁਲਿਸ ਪਰਚੇ ਤਾਂ ਕਰਦੀ ਹੈ, ਪਰ ਸਖਤ ਕਾਰਵਾਈ ਕਿਉਂ ਨਹੀਂ ਹੁੰਦੀ ਅੱਗੇ ਆ?
ਕਾਰਵਾਈ ਤਾਂ ਨਹੀਂ ਕਰਦੀ ਪੁਲਿਸ, ਕਹਿੰਦੀ ਕਾਨੂੰਨ ਹੈ ਨਹੀਂ। ਅਸੀਂ ਕਹਿੰਦੇ ਕਾਨੂੰਨ ਬਣਾਉਣਾ ਸਰਕਾਰ ਨੇ, ਸਾਡਾ ਮੁੱਖ ਮੰਤਰੀ ਆਮ ਹੈ। ਪਤੰਗ ਚੜ੍ਹਾਈ ਦੇ ਵਿੱਚ ਮੈਨੂੰ ਪਤਾ ਲੱਗਿਆ ਕੱਲ ਕਹਿੰਦੇ ਫਰੀਦਕੋਟ ਸ਼ਾਇਦ ਪਤੰਗ ਚੜ੍ਹਾਈ ਦਾ ਮੇਲਾ ਲਾਇਆ। ਜੇ ਅਸੀਂ ਮੇਲੇ ਲਾ ਲਾ ਕੇ ਲੋਕਾਂ ਨੂੰ ਜਗਾਵਾਂਗੇ, ਫੇਰ ਜਿਹੜਾ ਨਸ਼ੇ ਦਾ ਸੌਦਾਗਰ ਹੈ ਉਹਨੂੰ ਤਾਂ ਉਤਸ਼ਾਹ ਹੈ, ਉਹਨੂੰ ਤਾਂ ਚਾਅ ਚੜ੍ਹਦਾ ਵੀ ਹੁਣ ਸਾਡਾ ਕੰਮ ਬਣੂਗਾ। ਉਹੀ ਤਾਂ ਹੀ ਤਾਂ ਲਿਆ ਕੇ ਸੌ ਰੁਪਈਏ ਦਾ ਗੁੱਟ ਆਉਂਦਾ, ਉਹ ਸੱਤ ਸੱਤ ਸੌ ਤੱਕ ਵੇਚਿਆ ਜਾ ਰਿਹਾ। ਇਹਦੇ ਲਈ ਇਹ ਸਮਝਣ, ਚਾਹੇ ਪੁਲਿਸ ਪ੍ਰਸ਼ਾਸਨ ਹੈ, ਚਾਹੇ ਸਿਵਲ ਪ੍ਰਸ਼ਾਸਨ ਹੈ, ਚਾਹੇ ਰਾਜਨੀਤਿਕ ਲੋਕ ਨੇ, ਕਿ ਇਹ ਗਰਦਨਾਂ ਸਾਡੀਆਂ ਵੀ ਵੱਢੀਆਂ ਜਾ ਸਕਦੀਆਂ ਨੇ, ਸਾਡੇ ਬੱਚਿਆਂ ਨਾਲ ਵੀ ਹੋ ਸਕਦੀ ਹੈ, ਸਾਡੇ ਨਾਲ ਖੁਦ ਵੀ। ਹੋਰ ਤੁਸੀਂ ਐਕਟਿਵਾ ਤੇ ਆਉਂਦੇ ਹੋ ਪੱਤਰਕਾਰ, ਤੁਹਾਨੂੰ ਤੁਸੀਂ ਰਿਸਕ ਨਹੀਂ, ਕੀ ਪਤਾ ਲੱਗਦਾ ਕਿੱਥੇ ਕਿੱਥੋਂ ਗਲ 'ਚ ਪੈ ਜੇ। ਫਿਰ ਉਹ ਐਡੀ ਫਿਰ ਵੱਡਾ ਜਾਨਵਰਾਂ ਦਾ ਉਹ ਹਾਲ ਹੈ ਕਿ ਇਹਦੀ ਇੱਕ ਟੰਗ ਵੱਢ ਕੇ ਲੈ ਜਾਂਦੀ ਹੈ ਚਾਈਨਾ ਡੋਰ, ਕਿਸੇ ਨੂੰ ਜਾਨਵਰ ਮਾਰਿਆ ਜਾ ਰਿਹਾ। ਇੱਕ ਬੰਨੇ ਦਾ ਅਸੀਂ ਕਹਿ ਰਹੇ ਹਾਂ ਜਾਨਵਰਾਂ ਦੀ ਅਸੀਂ ਦਰਖਤਾਂ ਦੀ ਰਾਖੀ ਕਰਦੇ ਹਾਂ, ਘਰ ਰਾਖੀ ਕਾਹਦੀ ਕਰਦੇ ਹਾਂ ਜੀ? ਉਹਦਾ ਵੱਢ ਵਢਈਆ ਸਰੇਆਮ ਚੱਲ ਰਿਹਾ, ਬਹੁਤ ਵੱਡਾ ਦੁਖਾਂਤ ਹੈ। ਇਸ ਕਰਕੇ ਅਸੀਂ ਅੱਜ ਸੜਕ ਤੇ ਆਏ।
ਪ੍ਰਦਰਸ਼ਨ
ਜਿਹੜਾ ਅੱਜ ਅਕਾਲੀ ਦਲ ਸੁਤੰਤਰ ਨੇ ਇਕੱਠੇ ਹੋ ਕੇ ਇੱਕ ਉਪਰਾਲਾ ਕਰਿਆ, ਇਹ ਜਾਨਵਰਾਂ ਦੀ ਬਹੁਤ ਤਾਰਾਂ ਚ ਲਮਕਦੇ ਦੇਖੇ ਨੇ ਤੇ ਕੁੜੀਆਂ ਐਕਟਿਵਾ ਤੇ ਜਾਂਦੀਆਂ ਹਨ। ਕੱਲੇ ਇੱਕ ਪਟਿਆਲੇ ਤੋਂ ਵੀਡੀਓ ਬਣੀ ਹੈ, ਉਹਦੀ ਗਰਦਨ ਵੱਢੀ ਗਈ ਹੈ। ਬਾਕੀ ਸਾਡੇ ਕੋਲ ਤਾਕਤੀ ਨੇ ਦੇਖੀਆਂ ਜਾ ਸਕਦੀਆਂ ਨੇ ਵੀ ਕਿਵੇਂ ਕਿਵੇਂ ਇਹ ਜ਼ਖਮੀ ਹੋਏ ਨੇ। ਇਸ ਇਸ ਨੂੰ ਰੋਕਣ ਵਾਸਤੇ ਅਸੀਂ ਨੇ ਵੱਡਾ ਉਪਰਾਲਾ ਕਰਿਆ।
ਇਹ ਜੀ ਮੈਂ ਇਹਨਾਂ ਨੇ ਮੰਗ ਪੱਤਰ ਦਿੱਤਾ ਵੀ ਜਿਹੜੀ ਚਾਈਨਾ ਡੋਰ ਬਾਜ਼ਾਰਾਂ ਦੇ ਵਿੱਚ ਵਿਕ ਰਹੀ ਹੈ ਵੀ ਉਹਤੇ ਟੋਟਲ ਪਾਬੰਦੀ ਲਾਈ ਜਾਵੇ, ਤੇ ਉਹ ਮੰਗ ਪੱਤਰ ਅਸੀਂ ਇਹਨਾਂ ਦਾ ਪ੍ਰਸ਼ਾਸਨ ਤੱਕ ਪਹੁੰਚਾਵਾਂਗੇ ਤੇ ਅਸੀਂ ਇਹ ਤੇ ਕਾਰਵਾਈ ਵੀ ਕਰ ਰਹੇ ਹਾਂ। ਅਸੀਂ ਆਲਰੇਡੀ ਤਿੰਨ ਪਰਚੇ ਵੀ ਦਿੱਤੇ ਤੇ ਅੱਜ ਇੱਕ ਹੋਰ ਪਰਚਾ ਦੇ ਰਹੇ ਹਾਂ ਚਾਈਨਾ ਡੋਰ ਤੇ। ਤੇ ਇਹ ਜਿਹੜਾ ਵੀ ਪਿੱਛੋਂ ਕਿੱਥੋਂ ਲੈ ਕੇ ਆਉਂਦੇ ਨੇ, ਅਸੀਂ ਉਹਨਾਂ ਨੂੰ ਵੀ ਨੋਮੀਨੇਟ ਕਰਾਂਗੇ ਤੇ ਸਖਤ ਤੋਂ ਸਖਤ ਧਾਰਾਵਾਂ ਲਾਵਾਂਗੇ।
ਕੀ ਲੱਗਦਾ ਵੀ ਸਖਤ ਕਾਨੂੰਨ ਨਾ ਹੋਣ ਦੇ ਕਾਰਨ ਜਿਹੜਾ ਹੈਗਾ ਵੀ ਕਿਸੇ ਨੂੰ ਡਰ ਨਹੀਂ ਹੈਗਾ?
ਨਹੀਂ, ਇਹ ਵੀ ਕਿਤੇ ਨਾ ਕਿਤੇ ਹੈਗਾ ਜੀ ਪੁਆਇੰਟ, ਕਿਉਂਕਿ ਬੇਲੇਬਲ ਆਫੈਂਸ ਹੈ ਇੱਕ ਸੌ ਅਠਾਸੀ ਦਾ, ਜੇ ਕਿਤੇ ਨਾ ਕਿਤੇ ਨਾਲ ਨਾਨ ਬੇਲੇਬਲ ਆਫੈਂਸ ਐਡ ਹੋ ਜੇ ਤਾਂ ਉਹਦੇ ਨਾਲ ਇਹਦੇ ਵੀ ਛੇਤੀ ਠੱਲ ਪਊ।
ਕਾਫੀ ਸੰਖਿਆ ਜਿਹੜੀ ਪੁਲਿਸ ਨੇ ਫੜ ਵੀ ਲਿੱਤੀ ਚਾਈਨਾ ਡੋਰ।
ਹਾਂਜੀ, ਆਪਾਂ ਉਹ ਕਹਿ ਸਕਦੇ ਹਾਂ ਵੀ ਜਿਹੜਾ ਬੇਲੇਬਲ ਆਫੈਂਸ ਹੋਣ ਕਰਕੇ ਨਾ ਕਿਤੇ ਨਾ ਕਿਤੇ ਥੋੜ੍ਹੀ ਜਿਹੀ ਇਹ ਦਿੱਕਤ ਹੈਗੀ ਹੈ। ਜੇ ਨਾਨ ਬੇਲੇਬਲ ਸੈਕਸ਼ਨ ਐਡ ਹੋ ਜਾਵੇ ਤਾਂ ਉਹਦੇ ਨਾਲ ਕਾਫੀ ਠੱਲ ਪੈ ਜੂਗੀ।